ਟੌਪਿਕ: ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਆਪਣੇ ਜੀਵਨ ਵਿੱਚ ਕਦੇ ਚੰਗਾ, ਕਦੇ ਮਾੜਾ ਹੁੰਦਾ ਹੈ। ਕਈ ਵਾਰ ਅਸੀਂ ਆਪਣੇ ਜੀਵਨ ਵਿੱਚ ਐਸੀਆਂ ਘਟਨਾਵਾਂ ਦਾ ਸਾਹਮਣਾ ਕਰਦੇ ਹਾਂ ਜੋ ਸਾਨੂੰ ਤੁਰੰਤ ਸਮਝ ਨਹੀਂ ਆਉਂਦੀਆਂ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਸਾਨੂੰ ਕਿਸੇ ਚੰਗੀ ਚੀਜ਼ ਵੱਲ ਲੈ ਗਈਆਂ। ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਇਹ ਇੱਕ ਅਜਿਹਾ ਵਾਕ ਹੈ ਜੋ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਹਰ ਘਟਨਾ ਨੂੰ ਇੱਕ ਸਿੱਖ ਵਜੋਂ ਲੈਣਾ ਚਾਹੀਦਾ ਹੈ। ਜੀਵਨ ਦੇ ਤਜਰਬੇ ਅਤੇ ਇਹ ਸੋਚ। ਜਦੋਂ ਅਸੀਂ ਕਿਸੇ ਨੁਕਸਾਨ, ਹਾਰ ਜਾਂ ਦੁਖਦਾਈ ਘਟਨਾ ਦਾ ਸਾਹਮਣਾ ਕਰਦੇ ਹਾਂ, ਤਦ ਅਸੀਂ ਆਮ ਤੌਰ 'ਤੇ ਚਿੰਤਾ ਵਿੱਚ ਡੂੰਘੇ ਚਲੇ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਐਂ ਕਿਉਂ ਹੋਇਆ? ਪਰ ਅਕਸਰ ਸਮਾਂ ਬੀਤਣ ਦੇ ਨਾਲ ਅਸੀਂ ਦੇਖਦੇ ਹਾਂ ਕਿ ਉਹੀ ਘਟਨਾ ਸਾਡੇ ਜੀਵਨ ਵਿੱਚ ਇੱਕ ਵੱਡਾ ਬਦਲਾਅ ਲਿਆਉਂਦੀ ਹੈ, ਜੋ ਸਾਡੇ ਭਵਿੱਖ ਦੀ ਬਿਹਤਰੀ ਲਈ ਲਾਜ਼ਮੀ ਹੁੰਦਾ ਹੈ। ਉਦਾਹਰਨ ਵਜੋਂ, ਕਈ ਵਾਰ ਅਸੀਂ ਕਿਸੇ ਨੌਕਰੀ ਜਾਂ ਵਿਅਕਤੀਗਤ ਸੰਬੰਧ ਵਿੱਚ ਅਸਫਲ ਹੋ ਜਾਂਦੇ ਹਾਂ, ਜਿਸ ਨਾਲ ਅਸੀਂ ਬਹੁਤ ਨਿਰਾਸ਼ ਹੋ ਜਾਂਦੇ ਹਾਂ। ਪਰ ਬਾਅਦ ਵਿੱਚ ਅਸੀਂ ਇੱਕ ਹੋਰ ਨਵਾਂ ਅਤੇ ਵਧੀਆ ਮੌਕਾ ਪ੍ਰਾਪਤ ਕਰ ਲੈਂਦੇ ਹਾਂ, ਜੋ ਸਾਨੂੰ ਆਉਣ ਵਾਲੇ ਸਮੇਂ ਵਿੱਚ ਵਧੀਆ ਲਾਭ ਪਹੁੰਚਾਉਂਦਾ ਹੈ। ਇਤਿਹਾਸਕ ਪ੍ਰਸੰਗ। ਸ਼੍ਰੀ ਕ੍ਰਿਸ਼ਨ ਜੀ ਦੀ ਗੀਤਾ ਦੀ ਸਿੱਖ। ਭਗਵਤ ਗੀਤਾ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਸਮਝਾਇਆ ਕਿ ਜੋ ਹੁੰਦਾ ਹੈ ਉਹ ਚੰਗੇ ਵਾਸਤੇ ਹੁੰਦਾ ਹੈ, ਜੋ ਹੋ ਰਿਹਾ ਹੈ ਉਹ ਵੀ ਚੰਗੇ ਵਾਸਤੇ ਹੋ ਰਿਹਾ ਹੈ ਅਤੇ ਜੋ ਹੋਣ ਵਾਲਾ ਹੈ ਉਹ ਵੀ ਚੰਗੇ ਵਾਸਤੇ ਹੀ ਹੋਵੇਗਾ। ਇਸ ਦਾ ਅਰਥ ਹੈ ਕਿ ਵਿਅਕਤੀ ਨੂੰ ਹਮੇਸ਼ਾ ਆਪਣੇ ਭਵਿੱਖ ਦੀ ਚਿੰਤਾ ਕਰਨ ਦੀ ਬਜਾਏ ਵਰਤਮਾਨ 'ਚ ਰਹਿ ਕੇ ਆਪਣੇ ਕਰਮ ਕਰਨੇ ਚਾਹੀਦੇ ਹਨ। ਅਲਬਰਟ ਆਇਨਸਟਾਈਨ ਦੀ ਅਸਫਲਤਾ। ਅਲਬਰਟ ਆਇਨਸਟਾਈਨ ਬਚਪਨ ਵਿੱਚ ਬਹੁਤ ਹਲਕੇ ਗਿਆਨ ਵਾਲਾ ਵਿਅਕਤੀ ਮੰਨਿਆ ਜਾਂਦਾ ਸੀ। ਉਸਨੂੰ ਸਕੂਲ ਵਿੱਚ ਵੀ ਅਕਲਮੰਦ ਨਹੀਂ ਸੀ ਮੰਨਿਆ ਜਾਂਦਾ, ਪਰ ਉਹਨਾਂ ਦੀ ਇਹ ਅਸਫਲਤਾ ਇੱਕ ਦਿਨ ਬਹੁਤ ਵੱਡੀ ਸਫਲਤਾ ਬਣ ਗਈ। ਆਇਨਸਟਾਈਨ ਨੇ ਆਪਣੇ ਦਿਮਾਗ ਨੂੰ ਨਵੀਨਤਾ ਅਤੇ ਖੋਜ ਦੇ ਰਾਹੇ ਤੋਰਿਆ, ਜਿਸ ਨਾਲ ਉਹ ਵਿਗਿਆਨ ਦੀ ਦੁਨੀਆ ਵਿੱਚ ਸਭ ਤੋਂ ਮਹਾਨ ਵਿਅਕਤੀਆਂ ਵਿੱਚੋਂ ਇੱਕ ਬਣਿਆ। ਸਟੀਵ ਜੌਬਸ ਦੀ ਜ਼ਿੰਦਗੀ। ਐਪਲ ਕੰਪਨੀ ਦੇ ਸੰਸਥਾਪਕ ਸਟੀਵ ਜੌਬਸ ਨੂੰ ਉਹਨਾਂ ਦੀ ਆਪਣੀ ਬਣਾਈ ਹੋਈ ਕੰਪਨੀ 'ਚੋਂ ਕੱਢ ਦਿੱਤਾ ਗਿਆ। ਇਹ ਘਟਨਾਵਾਂ ਨੇ ਉਹਨਾਂ ਨੂੰ ਬਹੁਤ ਦੁਖੀ ਕੀਤਾ, ਪਰ ਬਾਅਦ ਵਿੱਚ ਉਹਨਾਂ ਨੇ ਇਸ ਨੂੰ ਇੱਕ ਨਵੇਂ ਮੌਕੇ ਵਜੋਂ ਲਿਆ ਅਤੇ ਪਿਕਸਰ ਵਰਗੀਆਂ ਨਵੀਂ ਕੰਪਨੀ ਨੂੰ ਸ਼ੁਰੂ ਕਰ ਦਿੱਤਾ। ਆਖਰਕਾਰ ਉਹ ਦੁਬਾਰਾ ਐਪਲ ਵਿੱਚ ਵਾਪਸ ਆਏ ਅਤੇ ਕੰਪਨੀ ਨੂੰ ਦੁਬਾਰਾ ਸਫਲਤਾ ਦੇ ਉੱਚੇ ਪੱਧਰ ਤੱਕ ਪਹੁੰਚਾਇਆ। ਕਰੋੜਾਂ ਦੀ ਸਫਲਤਾ ਦੇ ਪਿੱਛੇ ਅਸਫਲਤਾ। ਹਰ ਵੱਡੀ ਸਫਲਤਾ ਦੇ ਪਿੱਛੇ ਕੁਝ ਅਸਫਲਤਾਵਾਂ ਹੁੰਦੀਆਂ ਹਨ। ਜੇਕਰ ਕੋਈ ਵਿਅਕਤੀ ਇਹ ਸੋਚ ਲਵੇ ਕਿ ਮੈਂ ਅਸਫਲ ਹੋ ਗਿਆ, ਹੁਣ ਮੈਂ ਕੁਛ ਨਹੀਂ ਕਰ ਸਕਦਾ, ਤਾਂ ਉਹ ਅੱਗੇ ਨਹੀਂ ਵੱਧ ਸਕੇਗਾ। ਪਰ ਜੇਕਰ ਉਹ ਸੋਚੇ ਕਿ ਇਹ ਮੇਰੇ ਲਈ ਇੱਕ ਸਿੱਖ ਵਜੋਂ ਹੈ।
ਤਾਂ ਉਹ ਨਵੀਂ ਯੋਜਨਾ ਬਣਾਉਂਦੇ ਹੋਏ ਸਫਲਤਾ ਵੱਲ ਤੁਰ ਸਕਦਾ ਹੈ। ਜੀਵਨ 'ਚ ਅਤੇ ਧੀਰਜ ਰੱਖਣਾ ਨਾਲੇ ਵਿਸ਼ਵਾਸ ਰੱਖਣਾ ਬਹੁਤ ਹੀ ਜ਼ਰੂਰੀ ਹੈ। ਕਈ ਵਾਰ ਅਸੀਂ ਜ਼ਿੰਦਗੀ ਦੀਆਂ ਨਕਾਰਾਤਮਕ ਪ੍ਰਸਥਿਤੀਆਂ ਵਿੱਚ ਫਸ ਜਾਂਦੇ ਹਾਂ, ਪਰ ਜੇਕਰ ਅਸੀਂ ਧੀਰਜ ਰੱਖੀਏ ਅਤੇ ਵਿਸ਼ਵਾਸ ਕਰੀਏ ਕਿ ਇਹ ਵੀ ਮੇਰੀ ਭਲਾਈ ਲਈ ਹੋ ਰਿਹਾ ਹੈ, ਤਾਂ ਇਹ ਸਾਡੀ ਮਾਨਸਿਕਤਾ 'ਚ ਬਹੁਤ ਵਧੀਆ ਬਦਲਾਅ ਲਿਆ ਸਕਦਾ। ਧੀਰਜ ਰੱਖਣ ਦੇ ਬਹੁਤ ਸਾਰੇ ਲਾਭ ਹੁੰਦੇ ਹਨ। ਤਣਾਅ ਘੱਟ ਹੁੰਦਾ ਹੈ, ਅਸੀਂ ਨਵੇਂ ਮੌਕਿਆਂ ਵੱਲ ਧਿਆਨ ਦੇਣ ਲੱਗਦੇ ਹਾਂ, ਸਾਡਾ ਹੌਸਲਾ ਬਣਿਆ ਰਹਿੰਦਾ ਹੈ। ਹਰ ਚੀਜ਼ ਸਾਡੀ ਸੋਚ 'ਤੇ ਨਿਰਭਰ ਕਰਦੀ ਹੈ। ਜੇਕਰ ਅਸੀਂ ਨਕਾਰਾਤਮਕ ਸੋਚ ਰੱਖਦੇ ਹਾਂ, ਤਾਂ ਅਸੀਂ ਹਮੇਸ਼ਾ ਦੁਖੀ ਰਹਿੰਦੇ ਹਾਂ, ਪਰ ਜੇਕਰ ਅਸੀਂ ਹਮੇਸ਼ਾ ਇਹ ਮੰਨ ਕੇ ਚੱਲੀਏ ਕਿ ਜੋ ਵੀ ਹੋਇਆ ਉਹ ਕਿਸੇ ਚੰਗੀ ਚੀਜ਼ ਵਾਸਤੇ ਹੋਇਆ, ਤਾਂ ਅਸੀਂ ਅੱਗੇ ਵੱਧ ਸਕਦੇ ਹਾਂ। ਇਹ ਸਿਰਫ ਇੱਕ ਕਹਾਵਤ ਨਹੀਂ ਕਿ ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ, ਸਗੋਂ ਇੱਕ ਗਹਿਰੀ ਸੱਚਾਈ ਹੈ। ਅਸੀਂ ਜਦੋਂ ਕਿਸੇ ਮੁਸ਼ਕਿਲ ਵਿੱਚ ਫਸਦੇ ਹਾਂ, ਤਾਂ ਅਸੀਂ ਅੰਦਰੋਂ ਅੰਦਰ ਟੁੱਟਣ ਲੱਗਦੇ ਹਾਂ, ਪਰ ਬਾਅਦ ਵਿੱਚ ਸਮਝ ਆਉਂਦੀ ਹੈ ਕਿ ਉਹ ਸਮੱਸਿਆ ਸਾਨੂੰ ਇੱਕ ਵਧੀਆ ਮੌਕੇ ਵੱਲ ਲੈ ਗਈ। ਇਸ ਲਈ ਸਾਨੂੰ ਹਰ ਚੀਜ਼ ਨੂੰ ਇੱਕ ਸਿੱਖਣ ਦੀ ਗੱਲ ਵਜੋਂ ਲੈਣਾ ਚਾਹੀਦਾ ਹੈ ਅਤੇ ਹਮੇਸ਼ਾ ਚੰਗੀ ਉਮੀਦ ਰੱਖਣੀ ਚਾਹੀਦੀ ਹੈ, ਕਿਉਂਕਿ ਜੀਵਨ ਵਿੱਚ ਜੋ ਕੁਛ ਵੀ ਹੁੰਦਾ ਹੈ, ਉਹ ਕਿਸੇ ਨਾ ਕਿਸੇ ਚੰਗੀ ਚੀਜ਼ ਲਈ ਹੀ ਹੁੰਦਾ ਹੈ।